ਦੁਨੀਆ ਤੇ ਗੂੰਜੇ ਨਾਮ ਛੰਨਾ ਪਿੰਡ ਦਾ, ਭੂਰੀਕਾ ਦਾ ਰੇਡਰ ਮਹਾਨ ਕਾਲਿਆ।
ਸ਼ਾਕਾ ਦਿਆਲਪੁਰੀਆ, ਸ਼ਾਕਾ ਦਿਆਲਪੁਰੀਆ।
ਯਾ ਸ਼ਾਕਾ ਦਿਆਲਪੁਰੀਆ।
ਹੈ ਹਰੀ ਸਾਡਾ ਵੀਰ।
ਸਿਰੇ ਦੀ ਬਾਜੀ, ਸਿਰੇ ਦੀ ਟੱਕਰ। ਲਓ ਨੌਜਵਾਨ ਛੰਨਾ ਵਾਲਾ ਭੂਰੀ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਧਦਾ ਹੋਇਆ ਹੈ। ਹਿੱਕ ਵਿੱਚ ਜ਼ੋਰ ਜਿਵੇਂ ਸਾਹਨ ਕਾਲਿਆ, ਚੋਬਰ ਦੇ ਪੱਟਾਂ ਵਿੱਚ ਜਾਨ ਕਾਲਿਆ। ਦੁਨੀਆ ਤੇ ਗੂੰਜੇ ਨਾਮ ਛੰਨਾ ਪਿੰਡ ਦਾ, ਭੂਰੀਕਾ ਦਾ ਰੇਡਰ ਮਹਾਨ ਕਾਲਿਆ, ਭੂਰੀਕਾ ਦਾ ਰੇਡਰ ਤੂਫਾਨ ਕਾਲਿਆ।
ਭਾਈ ਕਿੱਥੇ ਬੈਠਾ ਗੋਖੇ ਡਵਾਲ ਵਾਂਗੂ ਐਨ ਉਂਗਲ ਤੇ ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਇਹ ਖੇਡ ਕਬੱਡੀ ਹਿਲਟਨ ਸਿਕਿਉਰਿਟੀ ਵਾਲਿਆਂ ਦਾ ਵੀ ਧੰਨਵਾਦ, ਸੰਗਤ ਦਾ ਧੰਨਵਾਦ। ਤੇ ਆਓ, ਅੱਜ ਸਮੇਂ ਮੁੰਡਾ, ਮੁੰਡਾ ਸਿੱਧਵਾਂ ਵਾਲਿਆ, ਸਖਤ ਸਖਤ ਲੱਗਦੀ ਟੱਕਰ, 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 ਕਬੱਡੀ, ਕਬੱਡੀ, ਸ਼ਾਕਾ ਦਿਆਲਪੁਰੀਆ, ਸ਼ਾਕਾ ਦਿਆਲਪੁਰੀਆ।
ਯਾ ਸ਼ਾਕਾ ਦਿਆਲਪੁਰੀਆ।
ਹੈ ਹਰੀ ਸਾਡਾ ਵੀਰ, ਉਸ ਵੀਰ ਦਾ ਵੀ ਧੰਨਵਾਦ ਹੈ। ਵੀਰੂ ਬਾਈ, ਦੇਖ ਲੈ ਕਬੱਡੀ ਵਾਲੇ ਰੰਗ ਮਿੱਤਰਾ।
ਗੁਰਦਿਆਲ ਜੀ, ਸ਼ਾਕੇ ਲਈ 100।